ਸਟੇਸ਼ਨ ਤੇ ਪਈ ਦੇ ਹੀ ਬੱਚਾ ਹੋ ਗਿਆ ਉੱਥੇ ਤੜਫਦੀ ਦੇ। ਧੰਨਵਾਦ ਹੈ ਸਰਜੀਤ ਸਿੰਘ ਬਾਈ ਦਾ, ਹੈੱਡ ਕਾਂਸਟੇਬਲ ਦਾ। ਉਹਨੇ ਭੈਣ ਨੂੰ ਤੜਫਦੀ ਨੂੰ ਦੇਖ ਕੇ ਚੱਕਿਆ, ਚੱਕ ਕੇ ਹਸਪਤਾਲ ਬਠਿੰਡੇ ਦਾਖਲ ਕਰਾਇਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਭੈਣ ਆ ਜੀ ਪ੍ਰਾਚੀ। ਪ੍ਰਾਚੀ ਭੈਣ ਦੀਆਂ ਪਹਿਲਾਂ ਤਸਵੀਰਾਂ ਦੇਖੋ। ਜਿਸ ਦਿਨ ਇਹ ਸਾਡੇ ਕੋਲ ਲੈ ਕੇ ਆਏ ਸੀ ਪੁਲਿਸ ਮੁਲਾਜ਼ਮ, 4-5 ਦਿਨਾਂ ਦਾ ਨਿੱਕਾ ਜਿਹਾ ਇਹ ਬੱਚਾ ਸੀ, ਜਿਹਦਾ ਨਾਮ ਵੀ ਨਹੀਂ ਸੀ ਰੱਖਿਆ ਹਲੇ। ਪ੍ਰਾਚੀ ਭੈਣ ਆਪਣੇ ਦੋ ਬੱਚਿਆਂ ਨੂੰ ਘਰੋਂ ਜਦੋਂ ਆਈ ਸੀ, ਰਸਤੇ 'ਚ ਹੀ ਗਵਾਇਆ ਹੀ ਸੀ ਔਰ ਪਿੱਛੇ ਪਰਿਵਾਰ ਲੱਭਦਾ ਸੀ। ਪ੍ਰਾਚੀ ਨੂੰ ਕੋਈ ਸੋਝੀ ਨਹੀਂ ਸੀ, ਪ੍ਰੈਗਨੈਂਟ ਸੀ, ਬੱਚਾ ਹੋਣ ਵਾਲਾ ਸੀ ਔਰ ਬਠਿੰਡੇ ਰੇਲਵੇ ਸਟੇਸ਼ਨ ਤੇ ਪਈ ਤੜਫ ਰਹੀ ਸੀ। ਸਟੇਸ਼ਨ ਤੇ ਪਈ ਦੇ ਹੀ ਬੱਚਾ ਹੋ ਗਿਆ ਉੱਥੇ ਤੜਫਦੀ ਦੇ। ਧੰਨਵਾਦ ਹੈ ਸਰਜੀਤ ਸਿੰਘ ਬਾਈ ਦਾ, ਹੈੱਡ ਕਾਂਸਟੇਬਲ ਦਾ। ਉਹਨੇ ਭੈਣ ਨੂੰ ਤੜਫਦੀ ਨੂੰ ਦੇਖ ਕੇ ਚੱਕਿਆ, ਚੱਕ ਕੇ ਹਸਪਤਾਲ ਬਠਿੰਡੇ ਦਾਖਲ ਕਰਾਇਆ, ਜਿੱਥੇ ਇਹ ਬੱਚੇ ਦਾ ਪ੍ਰੋਪਰ ਸਾਰਾ ਜਿਹੜਾ ਜਨਮ ਸਮੇਂ ਜ਼ਰੂਰਤ ਸੀ ਟ੍ਰੀਟਮੈਂਟ ਦੀ, ਉਹ ਹੋਇਆ। ਉਸ ਤੋਂ ਬਾਅਦ 2-3 ਦਿਨ ਹਸਪੀਟਲ ਰੱਖਿਆ, ਫਿਰ ਉਹਨਾਂ ਨੇ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ ਪ੍ਰਾਚੀ ਭੈਣ ਨੂੰ ਔਰ ਨਾਲੇ ਬੱਚੇ ਨੂੰ। ਬੱਚੇ ਦਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾਮਕਰਨ ਹੋਇਆ, ਹੁਕਮਨਾਮਾ ਸਾਹਿਬ ਲਿਆ ਗਿਆ, ਫਿਰ ਬੱਬਾ ਨਿਕਲਿਆ ਨਾਂ ਤੇ ਬਲਜਿੰਦਰ ਸਿੰਘ ਬੱਚੇ ਦਾ ਨਾਮ ਰੱਖਿਆ ਗਿਆ। ਫਿਰ ਉਸ ਤੋਂ ਬਾਅਦ ਪ੍ਰਾਚੀ ਭੈਣ ਦੇ ਪਰਿਵਾਰ ਨੂੰ ਲੱਭਣ ਦੇ ਯਤਨ ਸ਼ੁਰੂ ਕੀਤੇ ਗਏ। ਇਹ ਭੈਣ ਸਾਡੇ ਕੋਲੇ 22/8/25 ਨੂੰ ਆਈ ਸੀ ਤੇ 22/11/25 ਨੂੰ ਇਹ ਭੈਣ ਦਾ ਪਰਿਵਾਰ ਲੱਭ ਗਿਆ, ਘਰ ਲੱਭ ਗਿਆ, ਪੂਰੇ 3 ਮਹੀਨਿਆਂ ਬਾਅਦ। ਜਦੋਂ ਪ੍ਰਾਚੀ ਭੈਣ ਥੋੜੀ ਠੀਕ ਹੋ ਗਈ, ਫਿਰ ਸਾਡੇ ਦੱਤ ਸਾਹਿਬ ਇਹਦੇ ਕੋਲੇ ਬੈਠਦੇ, ਗੱਲਬਾਤ ਕਰਦੇ, ਕੋਸ਼ਿਸ਼ ਕਰਦੇ ਤੋਂ ਐਡਰੈਸ ਪੁੱਛਣ ਦੀ, ਨਾਮ ਪੁੱਛਣ ਦੀ, ਘਰ ਪੁੱਛਣ ਦੀ। ਹੌਲੀ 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 ਬੜੀ ਕੋਸ਼ਿਸ਼ ਕਰਕੇ ਸੁਭਾਸ਼ ਜੀ ਨੇ ਮਦਦ ਕੀਤੀ ਤੇ ਦੱਤ ਸਾਹਿਬ ਨੇ ਰਲ ਕੇ ਇਹਨਾਂ ਦਾ ਘਰ ਲੱਭ ਲਿਆ। ਇਹ ਦੇਖੋ, 28 ਤਰੀਕ, 22 ਤਰੀਕ ਨੂੰ ਸਾਨੂੰ ਘਰ ਲੱਭਿਆ ਪ੍ਰਾਚੀ ਦਾ। ਇਹਦੇ ਭਰਾ ਨਾਲ ਗੱਲ ਹੋਈ, 2-3 ਦਿਨ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ। 28 ਤਰੀਕ ਨੂੰ ਕ੍ਰਿਸ਼ਨ ਜੀ ਆ ਗਏ ਸਾਡੇ ਕੋਲੇ, ਇਹਦੇ ਪਤੀ ਨਾਲ ਗੱਲ ਹੋ ਗਈ ਸਾਡੀ ਔਰ 28 ਤਰੀਕ ਨੂੰ ਹੀ ਇਹਨੇ ਆ ਕੇ ਦੱਸਿਆ ਵੀ ਇਹਦੇ ਕੋਲੇ ਦੋ ਬੱਚੇ ਹੋਰ ਸੀ, ਕਾਰਤਿਕ ਤੇ ਆਰੀਅਨ, ਜਿਹੜੇ ਆ ਬੈਠੇ ਆ, ਵੀ ਉਹ ਕਿੱਥੇ ਆ। ਉਹ ਪਤਾ ਕੀਤਾ ਕਿੱਥੋਂ ਇਹ ਟ੍ਰੇਨ ਤੇ ਚੜੀ, ਇਹ ਹਰਿਦੁਆਰ ਤੋਂ, ਹਰਿਦੁਆਰ ਤੋਂ ਆ ਕੇ ਇਹ ਅੰਬਾਲੇ ਜਾਂ ਦਿੱਲੀ ਤੋਂ ਚੇਂਜ ਕੀਤੀ, ਕਿਵੇਂ ਸਾਰਾ ਰੂਟ ਪਤਾ ਕਰਕੇ, ਜੀਆਰਪੀ 'ਚ ਗੱਲ ਕਰਕੇ ਫਿਰ ਦੱਤ ਸਾਹਿਬ ਨੇ ਕੋਸ਼ਿਸ਼ ਕੀਤੀ, ਪਤਾ ਕੀਤਾ ਬੱਚੇ ਕਿੱਥੇ ਤੱਕ ਇਹਦੇ ਕੋਲੇ ਸੀਗੇ। ਤਾਂ ਫਿਰ ਪਤਾ ਲੱਗਿਆ ਵੀ ਇਹਦੇ ਬੱਚੇ ਕਿੱਥੇ ਸੀਗੇ ਜੀ?
ਮੋਹਾਲੀ।
ਮੋਹਾਲੀ।
ਮੋਹਾਲੀ ਰੇਲਵੇ ਸਟੇਸ਼ਨ ਤੇ ਇਹਨੇ ਮਾਂ ਨੇ ਛੱਡਤੇ ਸੀ।
ਮੋਹਾਲੀ ਰੇਲਵੇ ਸਟੇਸ਼ਨ ਤੇ ਛੱਡ ਕੇ, ਪ੍ਰੈਗਨੈਂਟ ਸੀਗੀ, 8ਵਾਂ ਮਹੀਨਾ ਕੰਪਲੀਟ ਹੋ ਚੁੱਕਿਆ ਸੀਗਾ ਔਰ ਮੰਨ ਲਓ ਬੱਚਾ ਹੋਣ ਵਾਲਾ ਸੀ, ਬਿਲਕੁਲ ਦਿਨਾਂ ਤੇ ਸੀ। ਤੇ ਇਹ ਮੋਹਾਲੀ ਸਟੇਸ਼ਨ ਤੋਂ ਭੈਣ ਬਠਿੰਡੇ ਵਾਲੇ ਟ੍ਰੇਨ ਚੜ੍ਹ ਗਈ, ਬਠਿੰਡੇ ਜਾ ਪਹੁੰਚੀ। ਉੱਥੇ ਜਾ ਕੇ ਬਲਜਿੰਦਰ ਨੂੰ ਬਰਥ ਦਿੱਤਾ ਪ੍ਰਾਚੀ ਭੈਣ ਨੇ।
ਔਰ ਫਿਰ ਮੋਹਾਲੀ ਪੁਲਿਸ ਨਾਲ ਗੱਲ ਕੀਤੀ, ਉਹਨਾਂ ਨੇ ਫੋਟੋਆਂ ਭੇਜੀਆਂ। ਕਾਰਤਿਕ ਤੇ ਆਰੀਅਨ ਇਹ ਦੋਨੋਂ ਬੱਚੇ ਬੈਠੇ ਨੇ। ਇਹ 3 ਮਹੀਨੇ ਬੱਚੇ ਇਹ ਵੀ ਉੱਥੇ ਜਿਹੜਾ ਚਾਈਲਡ ਹੋਮ ਆ ਉਹਦੇ ਵਿੱਚ ਰਹਿ ਕੇ ਆਏ ਨੇ, ਬੱਚਿਆਂ ਦੇ ਬਾਲ ਘਰ ਦੇ ਵਿੱਚ ਰਹਿ ਕੇ ਆਏ ਨੇ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਇਹ ਪਰਿਵਾਰ ਇਕੱਠਾ ਹੋ ਗਿਆ। ਕ੍ਰਿਸ਼ਨ ਬਹੁਤ ਚੰਗਾ ਵਧੀਆ ਬੰਦਾ, ਪਲੰਬਰ ਦਾ ਕੰਮ ਕਰਦਾ। ਨਹੀਂ ਤਾਂ ਜਿਵੇਂ ਪ੍ਰਾਚੀ ਦੇ ਭਰਾ ਨੇ, ਪਾਪਾ ਨੇ ਜਵਾਬ ਦਿੱਤਾ ਸੀ ਸਾਨੂੰ ਵੀ ਸਾਡਾ ਕੋਈ ਲਿੰਕ ਨਹੀਂ, ਤੇ ਇਹ ਵੀ ਖਹਿੜਾ ਛਡਾ ਸਕਦਾ ਸੀ ਕਿਉਂਕਿ ਪ੍ਰਾਚੀ ਦਿਮਾਗੀ ਠੀਕ ਨਹੀਂ ਹੈਗੀ। ਪਰ ਇਹ ਬੰਦੇ ਨੇ ਸਾਡੀ ਗੱਲ ਸੁਣਦਿਆਂ ਹੀ ਇੱਥੇ ਪੰਜਾਬ ਵੱਲ ਨੂੰ ਆਉਣ ਬਾਰੇ ਸਾਡੇ ਨਾਲ ਸਾਂਝ ਪਾਈ। ਇਹਦੇ ਆਉਣ ਤੇ ਬੱਚਿਆਂ ਦਾ ਪਤਾ ਲੱਗਿਆ, ਬੱਚੇ ਲੱਭੇ।
ਆਪਣੇ ਘਰ ਜਾਣਾ ਚਾਹੁੰਦਾ।
ਇਹ ਸਭ ਕੁਝ ਤਾਂ ਹੀ ਪੋਸੀਬਲ ਹੋ ਸਕਿਆ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ।
ਹੁਣ ਪ੍ਰਾਚੀ ਆਪਣੇ ਘਰ ਜਾਣਾ।
ਜਿਹੜੀ ਸਾਡੀ ਟੀਮ ਕੋਸ਼ਿਸ਼ ਕਰਦੀ ਆ, ਜਿਵੇਂ ਦੱਤ ਸਾਹਿਬ ਉਹਨਾਂ ਨੇ ਕੀਤੀ, ਕਾਰਤਿਕ ਦਾ ਔਰ ਆਰੀਅਨ ਦਾ ਪਤਾ ਲੱਗ ਸਕਿਆ, ਅੱਜ ਇਹ ਪਰਿਵਾਰ ਪੂਰਾ ਹੋਇਆ। ਜਾਂ ਜਿਹੜੀ ਸਰਜੀਤ ਸਿੰਘ ਬਾਈ ਨੇ, ਹੈੱਡ ਕਾਂਸਟੇਬਲ ਨੇ ਮਦਦ ਕੀਤੀ ਇਹ ਭੈਣ ਨੂੰ ਸਟੇਸ਼ਨ ਤੇ ਪਈ ਨੂੰ, ਤੜਫਦੀ ਨੂੰ, ਬੱਚੇ ਨੂੰ ਨਾਲ ਉਹਦੀ ਬੱਚੇ ਦੀ ਜਿਹੜੀ ਕੌਰਡ ਆ ਉਹ ਉਵੇਂ ਜੁੜੀ ਹੋਇਆ ਸੀ ਨਾੜੂਆ, ਉਵੇਂ ਹੀ ਚੱਕ ਕੇ ਹਸਪਤਾਲ ਲੈ ਕੇ ਗਿਆ, ਜਿਹਨਾਂ ਇਹਨਾਂ ਦੋਨਾਂ ਮਾਂ ਪੁੱਤਾਂ ਦੀ ਜਾਨ ਬਚੀ। ਇਹ ਤਾਂ ਹੀ ਸਾਰਾ ਕੁਝ ਨੇਪਰੇ ਚੜ੍ਹ ਸਕਿਆ ਜੇ ਉਹ ਸਾਰੀਆਂ ਸੇਵਾਵਾਂ ਹੋਈਆਂ ਔਰ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਅੱਗੋਂ ਵੀ ਅਰਦਾਸ ਕਰਿਓ ਇਹ ਪਰਿਵਾਰ ਆਪਣੇ ਘਰ, ਆਪਣੇ ਨਗਰ ਖੇੜੇ 'ਚ ਖੁਸ਼ੀ ਖੁਸ਼ੀ ਬਸੇ, ਇੱਕ ਚੰਗਾ ਜੀਵਨ ਬਤੀਤ ਕਰੇ। ਪਰ ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ ਸਾਡੇ ਆਸ-ਪਾਸ ਹੀ। ਹੁਣ ਜਿਹੜੀ ਟ੍ਰੇਨ 'ਚ ਭੈਣ ਆਈ ਆ, ਉਹਦੇ 'ਚ ਕਿੰਨੇ ਬੰਦੇ ਹੋਰ ਸਫ਼ਰ ਕਰ ਰਹੇ ਹੋਣੇ ਆ। ਮੰਨ ਲਓ ਆਪਾਂ ਧਿਆਨ ਹੀ ਨਹੀਂ ਦਿੰਦੇ ਵੀ ਸਾਡੇ ਨਾਲ ਬੈਠੀ ਸਵਾਰੀ ਹੈ ਜਿਹੜੀ, ਉਹਦੀ ਕੀ ਕੰਡੀਸ਼ਨ ਆ, ਕੀ ਉਹਦੇ ਹਾਲਾਤ ਆ। ਸਾਨੂੰ ਕੋਈ ਮਤਲਬ ਨਹੀਂ, ਅਸੀਂ ਆਪਣੇ ਫੋਨਾਂ ਤੇ ਲੱਗੇ ਰਹਿੰਦੇ ਆ, ਬੈਠੇ ਰਹਿੰਦੇ ਆ। ਆਸ-ਪਾਸ ਅਸੀਂ ਜ਼ਰੂਰ ਇਨਸਾਨ ਆ, ਇਨਸਾਨ ਹੋਣ ਦੇ ਨਾਤੇ ਨਜ਼ਰ ਮਾਰੀਏ, ਕਿਸੇ ਹੋਰ ਦਾ ਵੀ ਭਲਾ ਕਰੀਏ। 84 ਲੱਖ ਜੂਨਾਂ ਤੋਂ ਬਾਅਦ ਸਾਨੂੰ ਇਹ ਮਨੁੱਖਾ ਸਰੀਰ ਮਿਲਿਆ। ਧੰਨਵਾਦ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਇਸ ਭੈਣ ਨੂੰ ਅੱਜ ਇੱਥੇ ਤੱਕ ਪਹੁੰਚਾਉਣ 'ਚ ਜਿੱਥੇ ਦੁਆਵਾਂ ਦਿੱਤੀਆਂ, ਸਪੋਰਟ ਕੀਤੀ ਸਾਰਿਆਂ ਦਾ ਹੀ। ਔਰ ਦੱਤ ਸਾਹਿਬ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਦੋ ਬੱਚਿਆਂ ਨੂੰ ਮਾਂ-ਬਾਪ ਨਾਲ ਮਿਲਾਇਆ। ਨਹੀਂ ਤਾਂ ਉੱਥੇ ਬਾਲ ਘਰ ਦੇ ਵਿੱਚ ਇਹ ਬੱਚੇ ਰਹਿ ਰਹੇ ਸੀ ਔਰ ਸਰਕਾਰੀ ਬਾਲ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਹੁੰਦੇ ਆ।
ਪਰ ਹੁਣ ਇਹ ਪੂਰਾ ਪਰਿਵਾਰ ਇਕੱਠਿਆਂ ਬੈਠਾ ਤੁਹਾਡੇ ਸਾਰਿਆਂ ਦੇ ਸਹਿਯੋਗ ਕਰਕੇ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ ਵੀ।
था बस या बगैर बताओ आ गए वहाँ से। मैं ऋषिकेश था जी, और ये यहाँ थे हरिद्वार से दोपहर को 12 बजे करीब यहाँ घर से निकल गए थे दोनों बालकों को लेकर। मैं देखता रहा, उन्होंने फ़ोन किया मेरे को 4:30 बजे करीब, अगर आपकी वाइफ और बच्चों को लेकर निकल गए। मैंने कहा, भाई तुम कहाँ थे? दोनों साले थे वहाँ पर और सास भी थी। मैंने तुम नहीं रोक सको थे? अगर मैं बोलने लगा कि बाजार गई सामान लेने, तो फिर मैं टोता रहा।
वो देखते रहे?
हाँ।
उन्होंने रोका नहीं इसको?
ना जी। मैं बहुत दूर बहुत दूर लग घूमा, मेरे को कोई दिखा नहीं। थक गया था, मैं बैठ गया।
ਮਤਲਬ ਕਿ ਇਹਦੀ ਮੰਮੀ ਉਹ ਰੋਜ਼ ਲੱਭਣ ਜਾਂਦੀ ਸੀ, ਲੱਭ ਕੇ ਲੱਭਣ ਜਾਂਦੀ ਸੀ, ਇਹਨਾਂ ਦੇ ਨਾਲ ਵੀ ਜਾਂਦੀ ਸੀ, ਲੱਭ ਕੇ ਆਉਂਦੀ ਸੀ, ਲੇਕਿਨ ਬਾਪ ਔਰ ਭਾਈਆਂ ਨੇ ਬਿਲਕੁਲ ਸਾਥ ਨਹੀਂ ਦਿੱਤਾ।
ਭਾਈਆਂ ਨੇ ਨਹੀਂ
ਅੱਛਾ, ਮਾਂ ਚਾਹੁੰਦੀ ਸੀ ਕਿ ਬਾਪ ਤੇ ਭਰਾ ਨਹੀਂ ਚਾਹੁੰਦੇ ਸੀ।
हाँ जी।
ਮਾਂ ਤਾਂ ਇਹਨਾਂ ਨਾਲ ਕਈ ਵਾਰੀ ਗਈ ਵੀ ਹੈ ਲੱਭਣ ਵਾਸਤੇ, ਆਸੇ-ਪਾਸੇ ਰਿਸ਼ਤੇਦਾਰਾਂ ਦੇ ਪਿੰਡਾਂ ਵਿੱਚ ਗਈ ਵੀ ਹੈ।
ਤੇ ਕਈ ਪਰਿਵਾਰਾਂ ਦੇ ਵਿੱਚ ਲੋਕ ਬੱਚਿਆਂ ਲਈ ਤਰਸਦੇ ਨੇ। ਇਹ ਪਰਿਵਾਰ ਨੂੰ ਤਿੰਨ ਪੁੱਤ ਮਿਲੇ ਆ। ਪ੍ਰਾਚੀ ਭੈਣ ਦੇ ਇੱਕ ਬੇਟਾ ਹੁਣ ਹੋਰ ਹੋਇਆ ਵਾ। ਔਰ ਇਹਨਾਂ ਦੇ ਫਾਦਰ ਸਾਹਿਬ ਪ੍ਰਾਚੀ ਦੇ ਔਰ ਬ੍ਰਦਰ ਪਤਾ ਨਹੀਂ ਕਿਹੜੀ ਗੱਲੋਂ ਨਾਰਾਜ਼ ਨੇ, ਹਾਲਾਂਕਿ ਪ੍ਰਾਚੀ ਪ੍ਰੋਬਲਮ ਦੇ ਵਿੱਚ ਆ, ਠੀਕ ਨਹੀਂ ਹੈਗੀ। ਕ੍ਰਿਸ਼ਨ ਨੂੰ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਵੀ ਇਹ ਸਪੋਰਟ ਕਰ ਰਿਹਾ ਔਰ ਇਹਦੇ ਪਰਿਵਾਰ ਨੂੰ ਵੀ, ਭਰਾ ਨੂੰ ਵੀ, ਇਹਦੇ ਫਾਦਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਤੁਹਾਡੀ ਸਪੋਰਟ ਦੀ ਲੋੜ ਆ, ਥੋੜਾ ਸਪੋਰਟ ਕਰੋ ਤਾਂ ਜੋ ਇਹ ਬੱਚੇ ਆਪਣਾ ਇੱਕ ਚੰਗਾ ਜੀਵਨ ਬਣਾ ਸਕਣ, ਪੜ੍ਹ ਲਿਖ ਸਕਣ। ਔਰ ਅੱਜ ਤੁਹਾਡੇ ਨਾਲ ਜਿਹੜੀ ਇਹ ਸਾਂਝ ਪਾਈ ਆ, ਉਹਦੇ 'ਚ ਇਹੀ ਆ, ਕ੍ਰਿਸ਼ਨ ਜੀ ਕਹਿੰਦੇ ਵੀ ਮੈਂ ਹਜੇ ਇੱਥੇ ਰੁਕਣਾ ਚਾਹੁੰਦਾ, ਮੈਂ ਚਾਹੁੰਦਾ ਵੀ ਬੱਚੇ ਮੇਰੇ ਇੱਥੇ ਰੁਕਣ 2-4 ਮਹੀਨੇ ਜਦ ਤੱਕ। ਨਾਲੇ ਥੋੜੇ ਹੁਣ ਅਸੀਂ ਇੱਥੇ ਨੂੰ ਕੰਮ ਦਿੱਤਾ, ਪਲੰਬਰ ਦਾ ਕੰਮ ਜਾਣਦਾ ਇਹ ਪੂਰਾ ਵਧੀਆ। ਇੱਥੇ ਅਸੀਂ ਇਹਨੂੰ ਪਲੰਬਰ ਦਾ ਕੰਮ ਦੇ ਦਾਂਗੇ। ਜਿਹੜਾ ਪਲੰਬਰ ਦੀ ਦਿਹਾੜੀ ਅਸੀਂ ਦੂਜਿਆਂ ਨੂੰ ਦਿੰਨੇ ਆ, ਉਹ ਦਿਹਾੜੀ ਅਸੀਂ ਇਹਨੂੰ ਵੀ ਦੇ ਸਕਦੇ ਆ। ਚਲੋ ਇਹ ਚਾਰ ਪੈਸੇ ਇਕੱਠੇ ਕਰ ਲੂਗਾ, ਜੁੜ ਜਾਣਗੇ ਪੈਸੇ ਤੇ ਜਾ ਕੇ ਆਪਦਾ ਘਰ-ਬਾਰ ਸੈੱਟ ਕਰਨਾ ਸੌਖਾ ਹੋ ਜਾਊਗਾ। ਕਰਿਓ ਅਰਦਾਸ ਸਾਡੇ ਬਲਜਿੰਦਰ ਸਿੰਘ ਵਾਸਤੇ, ਕਾਰਤਿਕ ਆਰੀਅਨ ਵਾਸਤੇ ਔਰ ਸਾਡੀ ਭੈਣ ਪ੍ਰਾਚੀ ਵਾਸਤੇ ਤੇ ਕ੍ਰਿਸ਼ਨ ਜੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।